ਕੁਝ ਵੀ ਕਹਿਣ ਤੋਂ ਪਹਿਲਾਂ ਇੱਕ ਬੇਨਤੀ ਕਰਦਾ ਵੀ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ। ਵੀਡੀਓ ਨੂੰ ਇੰਨੀ ਸ਼ੇਅਰ ਕਰਿਆ ਕਰੋ, ਇੰਨੀ ਸ਼ੇਅਰ ਕਰਿਆ ਕਰੋ ਕਿ ਤੁਸੀਂ ਘਰ ਬੈਠੇ ਪੁੰਨ ਕਰ ਸਕਦੇ ਆ। ਜਿਹੜੇ ਮੇਰੇ ਕਿਸਾਨ ਭਰਾ ਛੱਤੀ ਸੌ Ford ਦੀਆਂ ਬ੍ਰੇਕਾਂ ਤੋਂ ਬਹੁਤ ਪਰੇਸ਼ਾਨ ਆ, ਬ੍ਰੇਕ ਲੱਗਦੀ ਨਹੀਂ, ਔਰ ਉਹਨਾਂ ਨੇ ਮਨ ਬਣਾ ਲਿਆ ਬਈ ਅਸੀਂ ਬੰਦ ਬ੍ਰੇਕਾਂ ਲਾਵਾਂਗੇ ਟਰੈਕਟਰ ਨੂੰ, Ford ਨੂੰ, ਤਾਂ ਉਹਨਾਂ ਲਈ ਮੇਰੀ ਬੇਨਤੀ ਆ ਵੀ ਇੱਕ ਵਾਰੀ ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਤੁਸੀਂ ਫਾਰਮ ਟਰੈਕ ਸੱਠ ਦੀਆਂ ਬ੍ਰੇਕਾਂ ਲਾਉਨੇ ਆ ਤਾਂ ਘੱਟੋ ਘੱਟ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਖਰਚਾ ਆ। ਤੀਹ ਹਜ਼ਾਰ ਦੀਆਂ ਬ੍ਰੇਕਾਂ ਦੋਨੇ ਟਿਊਬਾਂ, ਜੇ ਤੁਸੀਂ ਪੁਰਾਣੀਆਂ ਛੱਤੀ ਸੌ ਦੀਆਂ ਵਿੱਚ ਵੀ ਲਾ ਕੇ ਦਿੰਨੇ ਆ ਤਾਂ ਲਗਭਗ ਪੱਚੀ ਹਜ਼ਾਰ ਦਾ ਸਮਾਨ ਆ, ਇਹ ਉੱਤੇ ਵੀ ਖਰਚਾ ਲੱਗੂਗਾ। ਛੱਤੀ ਸੌ ਦਸ ਨੂੰ ਜਿਹੜੀ ਬੰਦ ਬ੍ਰੇਕ ਲੱਗੀ ਹੋਈ ਆ, ਉਹ ਵੀ ਮੇਰੇ ਕੋਲ ਵੀਰ ਬਹੁਤ ਆਉਂਦੇ ਆ, ਬਹੁਤ ਲੋਕਾਂ ਦੇ ਫੋਨ ਆਉਂਦੇ ਆ ਵੀ ਇਹਦੀਆਂ ਬ੍ਰੇਕਾਂ ਨਹੀਂ ਲੱਗਦੀਆਂ, ਬਾਹਲੇ ਦੁਖੀ ਆ ਉਹ। ਇਸ ਕਰਕੇ ਤੁਸੀਂ ਪਹਿਲਾਂ ਪੰਗਾ ਨਾ ਲਓ, ਤੇ ਫਿਰ ਜਦੋਂ ਬੰਦ ਬ੍ਰੇਕ ਤੁਸੀਂ ਲਾਉਣੀ ਆ, ਉਹਦੀ ਜਦੋਂ ਰਿਪੇਅਰ ਹੋਣੀ ਆ, ਉਹਦੀ ਰਿਪੇਅਰ ਵੀ ਬਹੁਤ ਆ। ਇਹਦੇ ਉੱਤੇ ਕੋਈ ਪੈਸਾ ਨਹੀਂ, ਸਿਰਫ ਤੁਸੀਂ ਲੈਦਰ ਚੇਂਜ ਕਰਨੇ ਆ। ਦਸ ਸਾਲ ਤੁਹਾਡੇ ਕਿਤੇ ਨਾ ਡਰਮ ਜਾਣਗੇ, ਨਾ ਤੁਹਾਡੀ ਕਿਤੇ ਹੋਰ ਕੋਈ ਚੀਜ਼ ਜਾਊਗੀ। ਤਾਂ ਮੇਰੀ ਬੇਨਤੀ ਆ ਵੀ ਤੁਸੀਂ ਇਹ ਕੰਮ ਕਰੋ, ਸਾਡੇ ਵਾਲੀ ਬ੍ਰੇਕ ਲਾਓ। ਜੇ ਤੁਹਾਨੂੰ ਨਹੀਂ ਤਸੱਲੀ ਹੁੰਦੀ ਫਿਰ ਤੁਸੀਂ ਪੰਗਾ ਲੈ ਲਓ, ਉਹ ਸਾਨੂੰ ਵਾਪਸ ਕਰ ਦਿਓ ਸਮਾਨ, ਚਾਰ ਮਹੀਨੇ ਚਲਾ ਕੇ ਦੇ ਦਿਓ, ਉਸੇ ਉਹਨੇ ਪੈਸੇ 'ਚ ਅਸੀਂ ਵਾਪਸ ਲੈ ਲਾਂਗੇ। ਇਹ ਮੇਰੇ ਕੋਲ ਭਰਾ ਜਿਹੜੇ ਆ, ਇਹ ਮੋਹਾਲੀ ਤੋਂ ਆਏ ਆ ਜੀ। ਕੱਲ ਇਹਨਾਂ ਨੇ ਬੁੱਕ ਕਰਾਈ ਸੀ ਨੌਂ ਤਰੀਕ ਨੂੰ, ਨੌਂ ਜਨਵਰੀ ਨੂੰ, ਤਾਂ ਅੱਜ ਦਸ ਜਨਵਰੀ ਆ, ਤਾਂ ਅੱਜ ਮੇਰੇ ਕੋਲ ਸਮਾਨ ਲੈ ਕੇ ਚੱਲੇ। ਅੱਜ ਤੁਹਾਨੂੰ ਮਿਲ ਗਿਆ ਸਮਾਨ?
ਹਾਂਜੀ ਹਾਂਜੀ।
ਸਾਰੀ ਕਿੱਟ ਮਿਲ ਗਈ?
ਹਾਂਜੀ।
ਵਿਸ਼ਵਾਸ ਹੈ ਤੁਹਾਨੂੰ ਵੀ ਕੰਮ ਹੋਊਗਾ?
ਹਾਂਜੀ ਹਾਂਜੀ, ਵਿਸ਼ਵਾਸ ਹੈ ਪੂਰਾ।
ਜੇ ਤੁਹਾਡੀ ਬ੍ਰੇਕ ਵਧੀਆ ਬਣ ਗਈ ਤਾਂ ਤੁਸੀਂ ਜਾ ਕੇ ਵੀਡੀਓ ਬਣਾ ਕੇ ਭੇਜੋਗੇ ਸਾਨੂੰ?
ਹਾਂਜੀ ਹਾਂਜੀ।
ਜਿਹੜਾ ਬ੍ਰੇਕ ਦਾ ਕੰਮ ਆ, ਇਹ ਅਸੀਂ ਸੇਵਾ ਭਾਵਨਾ ਨਾਲ ਕਰ ਰਹੇ ਆ, ਪੈਸਿਆਂ ਨੂੰ ਕਰ ਨਹੀਂ ਕਰ ਰਹੇ। ਪੈਸਿਆਂ ਨੂੰ ਕਰਨ ਲਈ ਸਾਡੇ ਕੋਲ ਪ੍ਰਮਾਤਮਾ ਨੇ ਸਾਨੂੰ ਹੋਰ ਬਹੁਤ ਕੁਝ ਦਿੱਤਾ ਹੋਇਆ, ਕਿਉਂਕਿ ਜਿਹੜੇ ਕਿਸਾਨ ਆ, ਇਹ ਕਿਸਾਨ ਵੀਰਾਂ ਕੋਲ ਜ਼ਿਆਦਾ Ford ਟਰੈਕਟਰ ਹੈਗੇ ਆ। ਕਿਸਾਨ ਵੀਰ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜੇ ਕਿਸਾਨ ਖੁਸ਼ ਹੋਏਗਾ ਤਾਂ ਸਾਡਾ ਸਾਡਾ ਦੇਸ਼ ਖੁਸ਼ ਹੋਏਗਾ। ਤਾਂ ਮੇਰੀ ਬੇਨਤੀ ਆ, ਜਿਹੜੇ ਵੀ ਵੀਰ ਸੱਠ ਦੀਆਂ ਟਿਊਬਾਂ ਪਾਉਣਾ ਚਾਹੁੰਦੇ ਆ, ਬੰਦ ਬ੍ਰੇਕ ਕਰਾਉਣਾ ਚਾਹੁੰਦੇ ਆ ਛੱਤੀ ਸੌ ਨੂੰ, Ford ਨੂੰ, ਤਾਂ ਇੱਕ ਵਾਰੀ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਤਾਂ ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡਾ ਨੁਕਸਾਨ ਨਹੀਂ ਹੋਣ ਦੇਵਾਂਗੇ।